ਦੋਸਤੋ, ਸੀਡ ਮਾ-ਫ਼ੀਆ ਦੀ ਬੁੱਕਲ 'ਚ ਬੈਠਾ ਹੈੜਾ ਨਿਜ਼ਾਮ ਕਿਸ ਤਰ੍ਹਾਂ ਕਿਸਾਨ ਭਰਾਵਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਖੇਤਾਂ ਦੇ ਵਿੱਚ ਮਣਾ ਮੂੰਹੀ ਬੀਜ ਪਵਾ ਪਵਾ ਕੇ ਕਣਕ ਦੀ ਬਿਜਾਈ ਦੀਆਂ ਸਿਫਾਰਸ਼ਾਂ ਕਰਦਾ, ਇਹ ਪ੍ਰਤੱਖ ਰੂਪ ਨਾਲ ਤੁਹਾਡੇ ਸਾਹਮਣੇ ਰੱਖਣ ਲੱਗੇ ਆ। ਆਪਾਂ ਪਹੁੰਚੇ ਹੋਏ ਆ ਪਿੰਡ ਛੋਟੇ ਬਾੜੀਆਂ, ਬਲੇਲ ਕੇ ਹਾਸਲ, ਜ਼ਿਲ੍ਹਾ ਫਾਜ਼ਿਲਕਾ, ਨੇੜੇ ਜਲਾਲਾਬਾਦ। ਮੇਰੇ ਨਾਲ ਮੌਜੂਦ ਨੇ ਬਾਈ ਬੱਬੂ ਕੰਬੋਜ ਅਤੇ ਉਹਨਾਂ ਦੇ ਦੋ ਮਿੱਤਰ। ਬੱਬੂ ਕੰਬੋਜ ਉਹ ਸ਼ਖਸ ਹੈ ਜਿਹੜਾ ਪਿਛਲੇ ਕਾਫੀ ਸਮੇਂ ਤੋਂ ਆਪਣੀਆਂ ਵੀਡੀਓ ਵੇਖਦੇ ਹੋਏ ਵੀਡੀਓ ਦੇ ਥੱਲੇ ਇਸ ਤਰ੍ਹਾਂ ਦੇ ਕਮੈਂਟ ਕਰਦਾ ਸੀਗਾ ਕਿ ਤੂੰ ਝੂਠ ਬੋਲਦਾ, ਬਕਵਾਸ ਕਰਦਾ, ਇਹ ਹੋ ਨਹੀਂ ਸਕਦਾ, ਇਸ ਤਰ੍ਹਾਂ ਦੇ ਕਮੈਂਟ ਕਰਦਾ ਸੀ। ਮੈਂ ਪਹਿਲਾਂ ਬਾਈ ਦੇ ਕਮੈਂਟਾਂ ਦੇ ਜਵਾਬ ਵੀ ਦਿੰਦਾ ਸੀ, ਇਹ ਵਾਰੀ-ਵਾਰੀ ਉਹੀ ਕਮੈਂਟ ਕਰਦਾ ਸੀ। ਫਿਰ ਇੱਕ ਦਿਨ ਮੈਂ ਇਹਦੇ ਨਾਲ ਲੜ ਪਿਆ ਕਮੈਂਟਾਂ 'ਚ, ਤੇ ਉਸ ਤੋਂ ਬਾਅਦ ਇਹਦੇ ਨਾਲ ਜਦੋਂ ਮੇਰੀ ਗੱਲ ਹੋਈ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਭਾਈ ਸਾਹਿਬ, ਆਉਂਦੇ ਸੀਜ਼ਨ ਤੁਸੀਂ ਚਾਰ ਕਨਾਲਾਂ ਬੀਜੋ, ਜਿਵੇਂ ਮੈਂ ਕਹਿੰਦਾ ਬੀਜੋ ਉਵੇਂ ਪਾਲੋ, ਤੇ ਜੇ ਤੁਹਾਡੀ ਕਣਕ ਘਟ ਗਈ, ਜਿੰਨੀ ਘਟ ਗਈ ਉਹਦੇ ਪੈਸੇ ਮੈਥੋਂ ਲੈ ਲਿਓ। ਤਾਂ ਇਸ ਗੱਲ ਦੀ ਗਾਰੰਟੀ ਤੇ ਆਪਾਂ ਬਾਈ ਨੂੰ ਇਸ ਕੰਮ ਲਈ ਮਨਾ ਲਿਆ। ਸੋ ਇਸ ਵਾਰ ਇਹਨਾਂ ਨੇ ਆਹ ਜਿਹੜੀ ਕਣਕ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਖੁੱਲੇ ਪਾੜੇ ਵਾਲੀ ਕਣਕ ਹੈ, ਜਾਣੀ ਕਿ ਇੱਕ ਪੋਰ ਬੰਦ ਕਰਕੇ ਬੀਜੀ ਗਈ ਕਣਕ ਹੈ। ਲਾਈਨ ਤੋਂ ਲਾਈਨ ਜਿਹੜਾ ਸਿਆੜ ਤੋਂ ਸਿਆੜ ਫਾਸਲਾ, ਮੈਨੂੰ ਲੱਗਦਾ ਵੀ ਘੱਟੋ ਘੱਟ ਤੇਰਾਂ ਚੌਦਾਂ ਇੰਚ ਦੇ ਫਾਸਲੇ ਤੇ ਖੁੱਲੇ ਪਾੜੇ ਦੀ ਕਣਕ ਜਿਹੜੀ ਹੈਗੀ ਆ ਬੀਜੀ ਗਈ ਆ। ਤੇ ਹੁਣ ਆਪਾਂ ਬਾਈ ਨੂੰ ਪੁੱਛਦੇ ਆਂ ਵੀ ਦੱਸ ਭਰਾਵਾ, ਦਬੜੀ ਖਾਨੇ ਵਾਲਾ ਕਿੰਨੇ ਕੁ ਝੂਠ ਮਾਰਦਾ ਤੇ ਕਿੰਨੀ ਕੁ ਬਕਵਾਸ ਕਰਦਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਬਾਈ ਜੀ, ਇਹ ਗੱਲ ਬਾਈ ਦੀ ਵਾਕਿਆ ਹੀ ਸੱਚ ਹੈ। ਜਦੋਂ ਸ਼ੁਰੂ ਸ਼ੁਰੂ ਤੋਂ ਜਦੋਂ ਕਿਸੇ ਚੀਜ਼ ਦਾ ਨਹੀਂ ਪਤਾ ਹੁੰਦਾ ਤਾਂ ਬੰਦਾ ਜਾਣਕਾਰੀ ਲੈਂਦਾ ਜਾਂ ਕਹਿ ਸਕਦੇ ਆ ਵੀ ਬਹਿਸਬਾਜ਼ੀ ਹੁੰਦੀ ਹੈ। ਤੇ ਬਾਈ ਨਾਲ ਕਾਫੀ ਬਾਈ ਵੀਡੀਓ ਪਾਉਂਦਾ ਸੀ ਵੀ ਇਹ ਨਹੀਂ ਐਦਾਂ ਹੁੰਦਾ ਐਦਾਂ, ਤੇ ਅੱਗੋਂ ਅਸੀਂ ਕਮੈਂਟ ਮਤਲਬ ਗਲਤ ਕਰਕੇ ਬਹਿਸਬਾਜ਼ੀ ਹੁੰਦੀ ਸੀ ਕਾਫੀ। ਤੇ ਫਿਰ ਬਾਈ ਨਾਲ ਇੱਕ ਵਾਰ ਬਾਈ ਨੇ ਕਿਹਾ ਵੀ ਨੰਬਰ ਆਦਾ ਦੇ, ਫਿਰ ਮੈਂ ਨੰਬਰ ਥੱਲੇ ਮੈਂਸ਼ਨ ਕੀਤਾ ਕਮੈਂਟ 'ਚ। ਬਾਈ ਦਾ ਫੋਨ ਆਇਆ ਤੇ ਬਾਈ ਨੇ ਕਿਹਾ ਵੀ ਤੁਸੀਂ ਅਗਲੇ ਸਾਲ ਕਣਕ ਬੀਜਣੀ ਏ, ਜਿਵੇਂ ਇਹਨਾਂ ਕਿਹਾ ਬਿਲਕੁਲ ਸੱਚ ਹੈ ਉੱਦਾਂ ਦੀ ਗੱਲ ਵੀ ਜੇ ਜਿਹੜਾ ਤੈਨੂੰ ਘਾਟਾ ਪਿਆ ਉਹ ਮੈਂ ਆਦੇ ਜੇਬ ਵਿੱਚੋਂ ਦਿਆਂਗਾ। ਤੇ ਇਸ ਵਾਰ ਫਿਰ ਬਾਈ ਦਾ ਕਹਿਣਾ ਮੰਨ ਕੇ ਤੇ ਮੇਰਾ ਇਹ ਦਸ ਕਨਾਲਾਂ ਦਾ ਹੈਗਾ ਜੀ, ਮਤਲਬ ਖੇਤ ਹੋਰ ਵੀ ਹੈਗਾ ਨਾਲ, ਦਸ ਕਨਾਲਾਂ ਦਾ ਇਹ ਟੋ ਟੋਕ ਹੈ ਜੀ। ਤੇ ਇੱਥੇ ਆਪਾਂ ਪੰਜ ਕਨਾਲਾਂ ਮਤਲਬ ਪਰਾਂ ਜਿਵੇਂ ਪਹਿਲਾਂ ਬਿਜਾਈ ਕਰੀਦਾ ਉੱਦਾਂ ਕਰੀਏ, ਤੇ ਪੰਜ ਕਨਾਲਾਂ ਆਪਾਂ ਵਿੱਚ ਬਿਲਕੁਲ ਮਿਹਨਤੀ ਕਰਕੇ ਵੱਟ ਪਾ ਕੇ ਤੇ ਇਹ ਆਪਣੀ ਅੱਠ ਨਵੰਬਰ ਦੀ ਬਿਜਾਈ ਕੀਤੀ ਹੋਈ ਜੀ।
ਜੀ।
ਉਧਰ ਆਪਾਂ ਪੰਤਾਲੀ ਕਿਲੋ ਬੀਜ ਪਾਇਆ ਪਰਲੇ ਨਾਲ ਦੇ ਪੂਰੇ ਖੇਤ 'ਚ, ਤੇ ਇਹਦੇ 'ਚ ਆਪਾਂ ਵੀਹ ਕਿਲੋ ਬੀਜ ਪਾਇਆ, ਖਾਦ ਪੂਰੀ ਉੱਦਾਂ ਪਾਇਆ।
ਜੀ।
ਪਾਣੀ ਕੁਝ ਦਿਨ ਲੇਟ ਲਾਣਾ ਸੀ, ਬਾਈ ਨੇ ਕਿਹਾ ਸੀ ਵੀ ਲੇਟ ਲਾਣਾ ਹੈ, ਉਹ ਕੁਛ ਚੱਕਰ ਕਰਕੇ ਪਾਣੀ ਟੁੱਟ ਗਿਆ, ਫਿਰ ਲਾਣਾ ਪੈ ਗਿਆ।
ਉਹਦੇ ਕਰਕੇ ਪਾਣੀ ਵੀ ਬਰਾਬਰ ਲੱਗਿਆ ਹੈ। ਤੇ ਬਾਕੀ ਤੁਸੀਂ ਕਣਕ ਦੇਖ ਹੀ ਰਹੇ ਹੋ ਵੀ ਰੂਹ ਖੁਸ਼ ਹੁੰਦੀ ਹੈ ਕਣਕ ਦੇਖ ਕੇ, ਬਹੁਤ ਵਧੀਆ। ਤੇ ਜਿਵੇਂ ਜਿਵੇਂ ਅੱਗੇ ਹੋਇਆ ਤਜਰਬੇ ਸਾਂਝੇ ਕਰਦੇ ਰਹਾਂਗੇ, ਝਾੜ ਤੱਕ ਪ੍ਰੋਪਰ ਤੁਹਾਨੂੰ ਜਾਣਕਾਰੀ ਦਿਆਂਗੇ ਵੀ ਕਿੰਨਾ ਘਟਦਾ ਹੈ ਜਾਂ ਵੱਧ ਹੁੰਦਾ ਹੈ ਜਾਂ ਬਰਾਬਰ ਹੁੰਦਾ ਹੈ, ਪੂਰਾ ਅਸੀਂ ਸਮੇਂ ਸਿਰ ਤੇ ਦੱਸਾਂਗੇ ਜੀ।
ਜੀ। ਸੋ ਦੋਸਤੋ, ਆਪਾਂ ਲਗਾਤਾਰ ਆਪਣੇ ਚੈਨਲ ਦੇ ਮਾਧਿਅਮ ਨਾਲ, ਆਪਣੇ ਪੇਜ ਦੇ ਮਾਧਿਅਮ ਨਾਲ ਤੁਹਾਡੇ ਤੱਕ ਇਹ ਅਰਜ਼ ਗੁਜ਼ਾਰਦੇ ਰਹਿੰਦੇ ਆ ਕਿ ਭਾਈ ਸੀਡ ਮਾ-ਫ਼ੀਆ ਨੂੰ ਫਾਇਦਾ ਪਹੁੰਚਾਉਣ ਲਈ ਸਿਫਾਰਸ਼ਾਂ ਕੀਤੀਆਂ ਜਾਂਦੀਆਂ ਚਾਲੀ ਚਾਲੀ ਕਿਲੋ ਬੀਜ ਪ੍ਰਤੀ ਏਕੜ ਪਾ ਕੇ ਕਣਕ ਬੀਜਣ ਦੀਆਂ, ਤੇ ਤੁਸੀਂ ਗੁੰਮਰਾਹ ਨਾ ਹੋਵੋ, ਤੁਸੀਂ ਆਪਣੇ ਦਿਮਾਗ ਤੋਂ ਕੰਮ ਲਵੋ। ਜੇ ਤੁਹਾਨੂੰ ਕੋਈ ਬੰਦਾ ਸਹੀ ਗਾਈਡ ਕਰਦਾ ਤਾਂ ਉਹ ਵੀ ਗਾਰੰਟੀ ਤੇ ਕਰਦਾ ਵੀ ਬੀਜ ਦਾ ਚਾਰ ਕਨਾਲਾਂ ਜੇ ਘਟ ਗਈ ਤਾਂ ਮੈਂ ਦੇਊਂ ਘਟੀ ਹੋਈ ਕਣਕ, ਤਾਂ ਉਹਦੀ ਗੱਲ ਤੇ ਗੌਰ ਕਰੋ ਤੇ ਤਜਰਬੇ ਦੇ ਤੌਰ ਤੇ ਹੀ ਬੀਜ ਕੇ ਵੇਖ ਲਓ ਜਿਵੇਂ ਬਾਈ ਨੇ ਬੀਜੀ ਆ, ਤੇ ਉਸ ਤੋਂ ਬਾਅਦ ਰਿਜ਼ਲਟ ਤੁਹਾਡੇ ਸਾਹਮਣੇ ਆ ਹੀ ਜਾਣਾ।
ਹਾਂਜੀ
ਠੀਕ ਹੈ, ਰਿਸਕ ਤਾਂ ਦਬੜੀ ਖਾਨੇ ਦਾ, ਫਸਲ ਤੁਹਾਡੀ ਆ, ਠੀਕ ਹੈ, ਫਿਰ ਤੁਹਾਡੇ ਲਈ ਤਾਂ ਘਾਟੇ ਵਾਲਾ ਸੌਦਾ ਹੈ ਹੀ ਨਹੀਂ ਨਾ।
ਹਾਂਜੀ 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 ਹਾਂਜੀ
ਠੀਕ ਹੈ, ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ। ਹੁਣ ਇਹ ਬਾਈ ਜੀ ਨੇ ਖੁੱਲੇ ਪਾੜੇ ਦੀ ਕਣਕ ਬੀਜਤੀ ਹੈ ਤੇ ਇਹਨਾਂ ਨੇ ਇੱਕ ਖਾਸ ਕੰਮ ਇਹ ਕੀਤਾ ਕਿ ਦਸ ਕਨਾਲਾਂ ਦਾ ਜਿਹੜਾ ਪਲਾਟ ਆ ਉਹਨੂੰ ਚੁਣਿਆ ਤੇ ਉਹਦੇ ਚੋਂ ਪੰਜ ਕਨਾਲਾਂ ਬੀਜਤੀਆਂ ਖੁੱਲੇ ਪਾੜੇ ਵਾਲੀਆਂ ਤੇ ਪੰਜ ਬੀਜਤੀਆਂ ਨਾਰਮਲ, ਤੇ ਦੋਨਾਂ ਦਾ ਇੱਕੋ ਜਿਹਾ ਪਾਲਣ ਪੋਸ਼ਣ ਹੋ ਰਿਹਾ।
ਹਾਂਜੀ ਹਾਂਜੀ
ਬੀਜ ਜਿਹੜਾ ਇਹਨਾਂ ਪੰਜ ਕਨਾਲਾਂ 'ਚ ਖੁੱਲੇ ਪਾੜੇ ਵਾਲੀਆਂ 'ਚ ਕਿੱਲੇ ਦੇ ਹਿਸਾਬ ਨਾਲ ਵੀਹ ਕਿੱਲੋ ਪਿਆ ਤੇ ਦੂਜੀਆਂ ਪੰਜ ਕਨਾਲਾਂ ਜਿਹੜੀਆਂ ਕੰਪੈਰੇਟਿਵ ਐਨਾਲਿਸਿਸ ਲਈ ਬੀਜੀਆਂ ਗਈਆਂ ਉਹਨਾਂ 'ਚ ਕਿੱਲੇ ਦੇ ਹਿਸਾਬ ਨਾਲ ਪਿਆ ਬੀਜ ਪੰਤਾਲੀ ਕਿੱਲੋ, ਤੇ ਉਹ ਸਾਰੇ ਪਾੜਿਆਂ 'ਚ ਬੀਜੀ ਗਈ ਆ, ਇੱਥੇ ਇੱਕ ਪਾੜਾ ਬੰਦ ਆ।
ਜੀ।
ਹੁਣ ਤੁਸੀਂ ਦੇਖੋ ਕਿ ਕਣਕ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ, ਬਾਈ ਮੰਨ ਗਿਆ, ਠੀਕ ਹੈ, ਵੀ ਕਣਕ ਪਾਟ ਦੀ ਤੁਰੀ ਆਉਂਦੀ ਆ, ਓਰੇ ਭਰਦੀ ਜਾ ਰਹੀ ਆ। ਇਹਨੂੰ ਆ ਪਹਿਲਾ ਪਾਣੀ ਵੀ ਛੇਤੀ ਲੱਗ ਗਿਆ ਕਿਉਂਕਿ ਗੁਆਂਢੀਆਂ ਦਾ ਪਾਣੀ ਟੁੱਟ ਗਿਆ ਸੀ, ਉਸ ਕਰਕੇ ਫਿਰ ਇਹਨੂੰ ਲਾਉਣਾ ਪੈ ਗਿਆ, ਨਹੀਂ ਤਾਂ ਇਹ ਕਣਕ ਨੂੰ ਪਾਣੀ ਵੀ ਮੰਗਣ ਤੇ ਲੱਗਣਾ ਸੀ। ਇਹ ਵੀ ਗੱਲ ਜਦੋਂ ਮੈਂ ਕਹਿੰਦਾ ਸੀ ਵੀ ਕਣਕ ਨੂੰ ਪਾਣੀ ਮੰਗਣ ਤੇ ਲਾਓ, ਉਦੋਂ ਵੀ ਇਹ ਮੇਰੇ ਨਾਲ ਯੱਬ ਪਾਉਂਦਾ ਹੁੰਦਾ ਸੀ। ਤਾਂ ਇਹਨੂੰ ਚਾਲੀ ਦਿਨਾਂ ਤੇ ਪਾਣੀ ਲੱਗ ਗਿਆ ਕਿਉਂਕਿ ਉਧਰੋਂ ਟੁੱਟ ਗਿਆ ਸੀ, ਤੇ ਇਹਨੇ ਘੱਟੋ ਘੱਟ ਜਿਸ ਤਰ੍ਹਾਂ ਦੀਆਂ ਇੱਥੇ ਜ਼ਮੀਨਾਂ ਪੰਜਾਹ ਪਚਵੰਜਾ ਦਿਨ ਆਰਾਮ ਨਾਲ ਕੱਢ ਜਾਣੇ ਸੀ। ਤੇ ਕਣਕ ਜਿਹੜੀ ਹੈਗੀ ਆ, ਕਿਸਾਨਾਂ ਦੀ ਭਾਸ਼ਾ 'ਚ ਗੱਲ ਕਰੀਏ ਤਾਂ ਪਾਟ ਦੀ ਤੁਰੀ ਆਉਂਦੀ ਹੈ।
ਹਾਂਜੀ
ਤਾਂ ਬੱਬੂ ਬਾਈ, ਹੁਣ ਰੂਹ ਖੁਸ਼ ਹੁੰਦੀ ਆ ਦੇਖ ਕੇ?
ਹਾਂਜੀ ਹਾਂਜੀ ਬਹੁਤ ਵਧੀਆ ਲੱਗਦਾ ਪਿਆ ਦੇਖ ਕੇ। ਤੇ ਬਾਕੀ ਅੱਗੇ ਦੇਖੋ ਹੁਣ ਵੀ ਪਹਿਲੀ ਵਾਰ ਤਜਰਬਾ ਕੀਤਾ ਹੈ, ਸਾਰਾ ਤਜਰਬਾ ਸਾਂਝਾ ਕਰਾਂਗੇ।
ਜੀ।
ਜੇ ਚੰਗਾ ਹੋਇਆ ਤਾਂ ਉਹ ਵੀ ਦੱਸਾਂਗੇ, ਜੇ ਮਾੜਾ ਹੋਇਆ ਤਾਂ ਉਹ ਵੀ ਦੱਸਾਂਗੇ।
ਮਾੜਾ ਹੋਇਆ ਉਹ ਵੀ ਦੱਸਾਂਗੇ।
ਹਾਂਜੀ
ਸਾਡਾ ਜਿਹੜਾ ਕੰਮ ਹੈਗਾ, ਜਦੋਂ ਅਸੀਂ ਸ਼ੁਰੂ ਕਰ ਲਿਆ ਕੰਮ, ਉਹਨੂੰ ਐਂਡ ਤੱਕ ਲੈ ਕੇ ਜਾਣਾ ਤੇ ਲੋਕਾਂ ਨੂੰ ਸ਼ੁਰੂ ਤੋਂ ਵੀ ਦਿਖਾਉਣਾ ਤੇ ਐਂਡ ਤੱਕ ਵੀ ਦਿਖਾਉਣਾ।
ਹਾਂਜੀ ਹਾਂਜੀ
ਠੀਕ ਹੈ, ਇਹ ਚੈਨਲ, ਇਹ ਪੇਜ ਵਿਊਆਂ ਵਾਸਤੇ ਨਹੀਂ ਬਣਿਆ, ਨਾ ਹੀ ਇਹਦੇ ਤੇ ਵਿਊ ਆਉਂਦੇ ਆ। ਤਾਂ ਆਪਣੇ ਨਾਲ ਦੋਨੇ ਭਰਾ ਬਾਈ ਮੌਜੂਦ ਆ, ਇਹਨਾਂ ਦਾ ਨਾਮ ਵੀ ਪੁੱਛਦੇ ਆ। ਤੇ ਬੱਬੂ, ਬਸ ਇੱਕ ਗੱਲ ਆਪਾਂ ਕਲੀਅਰ ਕਰ ਦਈਏ, ਜਿਹੜੇ ਬੀ ਦਾ ਤਾਂ ਹੋ ਗਿਆ ਵੀ ਇੱਧਰ ਬੀ ਹੈਗਾ ਵੀਹ ਕਿਲੋ ਪ੍ਰਤੀ ਏਕੜ ਤੇ ਉਹ ਵੱਟ ਸਨ ਬੀ ਹੈਗਾ ਪੰਤਾਲੀ ਕਿਲੋ ਪ੍ਰਤੀ ਏਕੜ।
ਹਾਂ ਹਾਂਜੀ, ਪੰਤਾਲੀ ਕਿਲੋ ਪ੍ਰਤੀ ਏਕੜ। ਹਾਂਜੀ,
ਇਹਦੇ ਇਲਾਵਾ ਹੁਣ ਤੱਕ ਇਹਦੇ ਪਾਲਣ ਪੋਸ਼ਣ 'ਚ ਕੀ ਕੁਝ ਕੀਤਾ ਗਿਆ ਤੇ ਬਿਜਾਈ ਮੌਕੇ ਨਾਲ ਕੀ ਪਾਇਆ ਸੀ?
ਬਿਜਾਈ ਮੌਕੇ ਡੀ ਏ ਪੀ ਪਾਈ ਹੈ ਜੀ ਆਪਾਂ ਇਹਦੇ 'ਚ ਪਚਵੰਜਾ ਕਿਲੋ, ਤੇ ਮਤਲਬ ਸੇਮ ਹੀ ਪਾਈ ਹੈ ਦੋਨਾਂ ਖੇਤਾਂ 'ਚ।
ਪਚਵੰਜਾ ਕਿਲੋ ਕਿੱਲੇ ਦੀ,
ਹਾਂਜੀ, ਤੇ ਪਹਿਲੀ ਡੋਜ਼ ਪੈਂਤੀ ਕਿਲੋ ਦੀ ਪਾਈ ਸੀ ਯੂਰੀਆ, ਤੇ ਉਸ ਤੋਂ ਬਾਅਦ ਚਾਲੀ ਕਿਲੋ।
ਠੀਕ ਹੈ।
ਹਾਂਜੀ, ਹਾਂ, ਬਰਾਬਰ ਦਾ।
ਤਾਂ ਬਰਾਬਰ ਦਾ ਯੂਰੀਆ ਪੈ ਗਿਆ, ਬਰਾਬਰ ਦੀ ਡੀਏਪੀ ਪੈ ਗਈ ਆ, ਪਾਣੀ ਵੀ ਬਰਾਬਰ ਲੱਗ ਗਿਆ ਇਸ ਕਣਕ ਨੂੰ।
ਹਾਂਜੀ, ਪਾਣੀ ਬਰਾਬਰ ਲੱਗ।
ਤੇ ਹੁਣ ਉਹ ਕਣਕ ਤੁਸੀਂ ਦੇਖੋ ਬਈ ਤੁਹਾਡੀ ਸਕਰੀਨ ਤੇ ਇਸ ਵੇਲੇ, ਉਹਦੀ ਡੁੱਸ ਵੇਖ ਲਓ, ਉਹਦਾ ਬੂਝਾ ਵੇਖ ਲਓ ਕਿੰਨਾ ਕੁ ਮਾਰਿਆ ਹੋਇਆ, ਤੇ ਇਹਦੀ ਡੁੱਸ ਵੇਖ ਲਓ, ਇਹਦਾ ਰੰਗ ਬੰਨ ਬੂਝਾ ਦੇਖ ਲਓ ਵੀ ਕਿੰਨਾ ਇਹਨੇ ਜਿਹੜਾ ਹੈਗਾ ਗਰੋ ਕੀਤਾ ਉਹਦੇ ਮੁਕਾਬਲੇ। ਫੈਸਲਾ ਐਂਡ ਤੇ ਅਸੀਂ ਦੱਸ ਦਿਆਂਗੇ ਤੁਹਾਨੂੰ, ਹੁਣ ਤੁਸੀਂ ਵੀ ਕਰ ਸਕਦੇ ਹੋ। ਤੇ ਆਪਣੇ ਨਾਲ ਦੋ ਭਰਾ ਮੌਜੂਦ ਆ। ਬਾਈ ਜੀ, ਤੁਸੀਂ ਇੱਧਰ ਆਓ ਮਾੜਾ ਜਿਹਾ। ਤੁਹਾਡਾ ਸ਼ੁਭ ਨਾਮ ਕੀ ਆ?
ਸ਼ੁਭ ਨਾਮ ਕਮਲਜੀਤ ਹੈ ਜੀ।
ਕਮਲਜੀਤ।
ਜੀ।
ਤੇ ਕਮਲਜੀਤ ਬਾਈ, ਇਹ ਜਿਹੜਾ ਤੁਸੀਂ ਦੇਖਿਆ ਇੱਥੇ ਪ੍ਰੋਜੈਕਟ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ ਸਰ, ਦੇਖਣ ਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਜੀ। ਜਦੋਂ ਬੱਬੂ ਨੇ ਬੀਜਣ ਲੱਗਿਆ, ਬਾਅਦ 'ਚ ਜਦੋਂ ਉੱਗ ਗਈ ਸੀ, ਫਿਰ ਇਹਨੇ ਉਦੋਂ ਆਪਾਂ ਨੂੰ ਦੱਸਿਆ ਵੀ ਮੈਂ ਇਸ ਤਰ੍ਹਾਂ ਬੀਜ ਰਿਹਾ ਜੀ।
ਹੂੰ
ਫਿਰ ਇਹਨੇ ਮੈਨੂੰ ਬੁਲਾਇਆ ਤਾਂ ਮੈਂ ਦੇਖਿਆ ਅਤੇ ਬਹੁਤ ਵਧੀਆ ਲੱਗਿਆ। ਬੀਜ ਤਾਂ ਇੱਕ ਤਾਂ ਘੱਟ, ਵੀਹ ਪੱਚੀ ਕਿਲੋ ਕਿੱਲੇ ਦੇ ਹਿਸਾਬ ਨਾਲ ਬੀਜ ਘੱਟ ਪੈ ਗਿਆ ਅਤੇ ਬਹੁਤ ਸ਼ਾਨਦਾਰ ਲੱਗ ਰਹੀ ਏ, ਉਹਦੇ ਮੁਕਾਬਲੇ ਵੀ ਵਧੀਆ ਲੱਗ ਰਹੀ ਏ।
ਹੂੰ ਹੂੰ
ਬਾਕੀ ਦੇਖੋ ਅੱਗੇ ਕੀ ਰਿਜ਼ਲਟ ਆਉਂਦੇ ਆ।
ਤੇ ਜਦੋਂ ਬੱਬੂ ਨੇ ਇਹ ਜੱਗੋਂ ਤੇਰਵੀਂ ਜੀ ਬਿਜਾਈ ਕੀਤੀ ਤੇ ਫਿਰ ਤੈਨੂੰ ਦੱਸਿਆ, ਤੇ ਤੂੰ ਇਹਨੂੰ ਝੇਡਾਂ ਝੂਡਾਂ ਨਹੀਂ ਕੀਤੀਆਂ?
ਪਹਿਲਾਂ ਪਹਿਲਾਂ ਤਾਂ ਮੈਂ ਕਿਹਾ ਸੀ, ਮੈਂ ਕਿਹਾ ਕਿੱਧਰ ਪੰਗਾ ਲਈ ਫਿਰਦਾ, ਮੰਨ ਲਓ ਇੱਕ ਬੰਦ ਕਰਕੇ ਵੀ ਕਿਵੇਂ ਲੱਗਦੀ ਹੈ।
ਹੂੰ
ਪਰ ਹੁਣ ਜਿਵੇਂ ਮੰਨ ਲਓ ਡੋ ਇੱਕ ਡੋਜ਼ ਲੱਗ ਗਈ ਪਹਿਲੇ ਅਤੇ ਹੁਣ ਦੂਸਰੀ ਕੱਲ੍ਹ ਪਰਸੋਂ ਲਾਤੀ ਸੀ, ਥੋੜ੍ਹੇ ਦਿਨ ਹੋਏ ਆ ਜੀ।
ਹੂੰ
ਅਤੇ ਹੁਣ ਜਦੋਂ ਦੇਖਦੇ ਹਾਂ ਤਾਂ ਹੁਣ ਮੰਨ ਲਓ ਫੈਲਰਦੀ ਆਉਂਦੀ ਹੈ, ਰੂਹ ਖੁਸ਼ ਹੁੰਦੀ ਦੇਖ ਕੇ।
ਅੱਛਾ, ਤੁਹਾਡਾ ਕੀ ਤਜਰਬਾ? ਤੁਹਾਡੀ ਵੀ ਕਣਕ ਬੀਜੀ ਹੋਈ ਹੈ।
ਮੇਰਾ ਤਜਰਬਾ, ਪਹਿਲਾਂ ਅਸੀਂ ਉੱਦਾਂ ਹੀ ਬੀਜੀ ਦੇ ਸੀ, ਚਾਲੀ ਪੰਤਾਲੀ ਪੰਜਾਹ ਪੰਜਾਹ ਕਿੱਲੋ ਬੀਜ ਪਾ ਦਿੰਦੇ ਸੀ।
ਹੂੰ
ਐਤਕੀ ਮੈਂ ਇਹਦੇ ਨਾਲੋਂ ਥੋੜ੍ਹੀ ਜਿਹੀ ਚਾਰ ਕੁ ਦਿਨ ਲੇਟ ਬੀਜੀ, ਨਵਾਂ ਬੀਜ ਲਿਆਂਦਾ।
ਹੂੰ
ਮੈਂ ਅੱਗੇ ਪੰਤਾਲੀ ਪੰਜਾਹ ਕਿੱਲੋ ਪਾ ਦਿੰਦਾ ਸੀ ਬੀਜ, ਐਤਕੀ ਮੈਂ ਵੀ ਦੋ ਕਿੱਲਿਆਂ 'ਚ ਪੈਂਤੀ ਕੁ ਕਿੱਲੋ ਦੇ ਹਿਸਾਬ ਨਾਲ ਬੀਜ ਪਿਆ।
ਹੂੰ ਪਿਆ।
ਹਾਂਜੀ, ਅਤੇ ਉਹ ਵਿਰਲੀ ਜੀ ਉੱਗੀ, ਮੰਨ ਲਓ ਦੇਖਣ ਨੂੰ ਗੰਦੀ ਜੀ।
ਹੂੰ ਹੂੰ
ਅਤੇ ਪਰ ਹੁਣ ਜਿਵੇਂ ਮੰਨ ਲਓ ਪਾਣੀ ਲੱਗਿਆ ਅਤੇ ਪੈਂਤੀ ਕੁ ਦਿਨ 'ਤੇ ਪਾਣੀ ਲਾ ਤਾ ਜੀ, ਇੱਕ ਡੋਜ਼ ਅੱਜ ਦੂਸਰੀ ਡੋਜ਼ ਦੇ ਦੇ ਤੀ, ਬਹੁਤ ਵਧੀਆ।
ਹੂੰ
ਮੰਨ ਲਓ ਮੈਂ ਕਹਿੰਦਾ ਪੂਰੇ ਜੀ ਵੀਹ, ਮੇਰੇ ਹਿਸਾਬ ਨਾਲ ਵੀ ਤੀਹ ਕਿੱਲੋ ਵੀ ਕਿੱਲੇ ਦਾ ਪੈ ਜਾਂਦਾ ਤਾਂ ਵੀ ਫੈਲਰਦੀ ਆਉਣੀ ਸੀ।
ਉਹਨੇ ਵੀ ਭੁਲੇਖੇ ਕੱਢਤੇ। ਹਾਂ,
ਅਤੇ ਇਹ ਵੀ ਮੰਨ ਲਓ ਬਹੁਤ ਵੇਖਣ ਨੂੰ ਬਹੁਤ ਵਧੀਆ ਲੱਗ ਰਹੀ ਜੀ। ਮੰਨ ਲਓ ਜਿਹੜੇ ਥਾਂ ਗਾਇਬ ਸੀਗਾ ਉਹ ਭਰਦੀ ਜਾਂਦੀ ਵਿੱਚ, ਮੰਨ ਲਓ ਫੁੱਲ ਜੀ।
ਅਜੇ ਜਦੋਂ ਮੈਂ ਮਹੀਨੇ ਬਾਅਦ ਆਉਂਗਾ ਤੇ ਜਦੋਂ ਆਪਾਂ ਦੁਬਾਰੇ ਉਦੋਂ ਲੋਕਾਂ ਨੂੰ ਪੁੱਛਣਾ ਵੀ ਆ ਕਿੰਨਾ ਬੀਜ ਆ, ਤੇ ਉਦੋਂ ਵੇਖੀ ਫਿਰ ਵੀ ਕਿੰਨਾ ਕਿੰਨਾ ਕਹਿੰਦੇ।
ਜੀ ਜੀ ਕੋਈ ਨਾ, ਦੇਖਾਂਗੇ ਜੀ ਕੀ ਰਿਜ਼ਲਟ ਆਉਂਦਾ ਜੀ।
ਤਾਂ ਬਾਈ ਜੀ, ਤੁਹਾਡਾ ਕੀ ਸ਼ੁਭ ਨਾਮ ਹੈ?
ਪ੍ਰਦੀਪ ਕੁਮਾਰ ਜੀ।
ਪ੍ਰਦੀਪ ਕੁਮਾਰ, ਤੁਸੀਂ ਵੀ ਕਰਦੇ ਹੋ ਖੇਤੀ?
ਹਾਂਜੀ ਹਾਂਜੀ।
ਤਾਂ ਇਹ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਬੱਬੂ ਨੇ ਆ ਜਿਹੜਾ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਜੀ।
ਕੇਰ ਕੇ ਮੈਂ ਹੀ ਗਿਆ ਸੀ ਜੀ, ਤੇ ਉਦੋਂ ਮਤਲਬ ਕਿ ਇਕੱਠੀ ਅਸੀਂ ਕੇਰੀ ਹੈ ਸਾਰੀ, ਇਹਦੇ ਅਸੀਂ ਇੱਕ ਸਿਆੜ ਬੰਦ ਕਰਤੀ।
ਅੱਛਾ। ਹੂੰ
ਤੇ ਜਦੋਂ ਉੱਗੀ ਸੀ ਉਦੋਂ ਤਾਂ ਵੈਸੇ ਅ, ਗੰਦੀ ਜੀ ਲੱਗਦੀ ਸੀ ਵੀ ਇਹ ਕੋਣੀ ਹਾਲ ਬਣਨਾ।
ਹਾਂ, ਤੁਹਾਨੂੰ ਬਾ ਭਰਿਆ ਵਾਹਣ ਦੇਖਣ ਦੀ ਆਦਤ ਆ ਨਾ।
ਹਾਂ ਹਾਂ ਵੀ ਮ- ਵੀ ਸਾਰੀ ਉਗਣੀ ਚਾਹੀਦੀ ਕਿੱਲਾ, ਉੱਤੇ ਖੜੇ ਵੀ ਤੇ ਸਾਰੀ ਹਰਾ ਭਰਾ ਹੋਵੇ, ਪਰ ਇਹ ਵਧੀਆ ਨਹੀਂ ਲੱਗਦੀ ਸੀ।
ਹਾਂ ਹਾਂ, ਹੂੰ,
ਪਰ ਅੱਜ ਬਹੁਤ ਰੂਹ ਖੁਸ਼ ਹੋ ਰਹੀ ਹੈ, ਬਹੁਤ ਵਧੀਆ ਜੀ।
ਰੂਹ ਖੁਸ਼ ਹੋ ਰਹੀ ਹੈ।
ਹਾਂਜੀ ਹਾਂਜੀ।
ਸੋ ਇਹਦੇ ਵਿੱਚ ਬੱਬੂ ਤੇ ਦੋਨੇ ਭਰਾਵੋ ਹੋਣਾ ਕੀ ਆ, ਇਹ ਕਣਕ ਹੈਗੀ ਆ ਵਿਰਲੀ, ਇੱਕ ਤਾਂ ਇਹਨੇ ਫੋਟ ਵੱਧ ਕਰਨੀ ਆ।
ਹਾਂਜੀ ਹਾਂਜੀ।
ਆਪਾਂ ਭੁਲੇਖੇ ਦੂਰ ਕਰੀਏ ਥੋੜੇ ਜਿਹੇ, ਠੀਕ ਆ। ਪਹਿਲੀ ਗੱਲ, ਝਾੜ ਜਿਹੜਾ ਹੈਗਾ ਉਹ ਬੂਟਿਆਂ ਦੀ ਗਿਣਤੀ ਤੇ ਨਹੀਂ ਨਿਰਭਰ ਕਰਦਾ, ਉਹ ਕਣਕ ਦੀ ਫੋਟ ਤੇ ਨਿਰਭਰ ਕਰਦਾ,
ਹਾਂਜੀ।
ਹਾਂਜੀ ਹਾਂਜੀ।
ਕਿਸੇ ਵੀ ਫਸਲ ਦੀ ਫੋਟ ਤੇ ਵੀ ਬੂਟਿਆਂ ਦੀ ਗਿਣਤੀ ਮੈਟਰ ਨਹੀਂ ਕਰਦੀ, ਫੋਟ ਮੈਟਰ ਕਰਦੀ ਹੈ।
ਹਾਂਜੀ। ਠੀਕ। ਠੀਕ ਹੈ
ਹੁਣ ਜਿਹੜੀ ਤੁਸੀਂ ਪੰਤਾਲੀ ਕਿਲੋ ਪਾ ਕੇ ਬੀਜੀ ਆ, ਉਹਦੀਆਂ ਫੋਟਾਂ ਗਿਣ ਲਓ, ਉਹਦੇ ਨਾਲੋਂ ਡੇਢੀਆਂ ਜਾਂ ਦੁੱਗਣੀਆਂ ਫੋਟਾਂ ਇਹ ਕਰੀ ਬੈਠੀ ਹੈ, ਠੀਕ ਹੈ,
ਜੀ। ਹਾਂਜੀ
ਹਾਂਜੀ ਹਾਂਜੀ, ਉਹ ਤਾਂ ਪਤਾ ਹੀ ਚੱਲ ਰਿਹਾ ਜੀ।
ਠੀਕ ਹੈ। ਇਹਦੀ ਫੋਟ ਉਹਦੇ ਨਾਲੋਂ ਦੁੱਗਣੀ ਹੈ, ਠੀਕ ਹੈ।
ਹਾਂਜੀ, ਉਹ ਤਾਂ ਦੁੱਗਣੀ ਹੈ ਜੀ, ਦੇਖ ਰਿਹਾ ਉਹ ਤਾਂ।
ਨੰਬਰ ਦੋ, ਹਜੇ ਇਹਨੇ ਫੋਟ ਕਰੀ ਜਾਣੀ ਹੈ, ਇਹਦੀਆਂ ਨਾਲੀਆਂ ਜਾਣੀਆਂ ਵੀਹ ਪਲੱਸ, ਤੀਹ ਤੱਕ ਵੀ ਜਾਣਗੀਆਂ, ਪੈਂਤੀ ਤੱਕ ਵੀ,
ਹਾਂਜੀ। ਠੀਕ।
ਹਾਂਜੀ ਹਾਂਜੀ।
ਠੀਕ ਹੈ।
ਤੇ ਨਾਲੀਆਂ ਨੂੰ ਛਿੱਟੇ ਪੈਣੇ ਆ।
ਹਾਂਜੀ ਹਾਂਜੀ।
ਉਧਰ ਨਾਲੀਆਂ ਰਹਿਣਗੀਆਂ ਤੁਹਾਡੀਆਂ ਛੇ ਸੱਤ, ਇੱਧਰ ਪੈ ਜਾਣਗੀਆਂ ਵੀਹ ਪਲੱਸ, ਤੇ ਉਧਰ ਛੇ ਛਿੱਟੇ ਹੋਣਗੇ ਇੱਕ ਬੂਟੇ ਨੂੰ, ਇੱਧਰ ਵੀਹ ਪੱਚੀ ਛਿੱਟੇ ਹੋਣਗੇ।
ਜੀ। ਓਕੇ।
ਉਧਰ ਸੰਘਣੀ ਹੋਣ ਕਰਕੇ ਖੁਰਾਕ ਤੁਹਾਨੂੰ ਵੱਧ ਦੇਣੀ ਪਊਗੀ, ਠੀਕ ਹੈ, ਤੇ ਉਹਨੂੰ ਬਿਮਾਰੀਆਂ ਵੀ ਵੱਧ ਲੱਗਣਗੀਆਂ, ਹਵਾ ਨਹੀਂ ਘੁੰਮੂਗੀ, ਰੌਸ਼ਨੀ ਨਹੀਂ ਥੱਲੇ ਤੱਕ ਜਾਊਗੀ, ਤੇ ਸੰਘਣੀ ਹੋਣ ਕਰਕੇ ਸਿੱਟੇ ਦਾ ਸਾਈਜ਼ ਵੀ ਜਿਹੜਾ ਹੈਗਾ ਪ੍ਰੋਪਰ ਨਹੀਂ ਬਣੂਗਾ, ਤੇ ਉਹਦੇ ਵਿੱਚ ਦਾਣੇ ਦਾ ਸਾਈਜ਼ ਵੀ ਜਿਹੜਾ ਹੈਗਾ ਇਹਦੇ ਮੁਕਾਬਲੇ ਜਦੋਂ ਦਿਖਾਊਂਗਾ ਮੈਂ ਤੁਹਾਨੂੰ ਸਾਰਿਆਂ ਨੂੰ,
ਹਾਂਜੀ ਹਾਂਜੀ। ਹਾਂਜੀ। ਬਿਮਾਰੀਆਂ ਵੀ ਵੱਧ ਲੱਗਣ।
ਹਾਂਜੀ
ਇਹਦੇ ਮੁਕਾਬਲੇ ਉਹਦੇ ਦਾਣੇ ਦਾ ਸਾਈਜ਼ ਤੇ ਦਾਣੇ ਦਾ ਵਜ਼ਨ ਵੀ ਘੱਟ ਹੋਊਗਾ, ਠੀਕ ਹੈ। ਸੋ ਇੱਥੇ ਜਿਹੜਾ ਹੈਗਾ ਹਵਾ, ਰੌਸ਼ਨੀ, ਨਮੀ ਭਰਪੂਰ, ਪਾਣੀ ਦੂਰੋਂ ਦੂਰ ਵਾਲਾ ਪੂਰਾ ਫਾਰਮੂਲਾ ਲਾਗੂ ਹੋਣਾ ਚਾਹੀਦਾ ਸੀ। ਹਵਾ ਰੌਸ਼ਨੀ ਤਾਂ ਤੁਸੀਂ ਕਰਤੀ ਲਾਗੂ, ਤੇ ਪਰ ਨਮੀ ਵਾਲਾ ਫਾਰਮੂਲਾ ਥੋੜਾ ਜਿਹਾ ਪਿੱਛੇ ਰਹਿ ਗਏ ਆਪਾਂ ਪਾਣੀ
ਹਾਂਜੀ। ਹਾਂਜੀ
ਕੋਈ ਨਾ, ਅਗਲੇ ਸਾਲ ਅਗਲੇ ਸਾਲ ਕਸਰ ਕੱਢ ਲਏਗਾ।
ਟੁੱਟਣ ਕਰਕੇ। ਉਦੋਂ ਬਾਅਦ ਹੁਣ ਤੁਸੀਂ ਮੈਨੂੰ ਥੋੜੀ ਪੁੱਛਣਾ, ਹੁਣ ਤਾਂ ਆਪੇ ਹੀ ਚੱਲ ਪਓਗੇ, ਠੀਕ ਹੈ। ਕਹਿੰਦੇ ਹੁੰਦੇ ਆ ਵੀ ਜਦੋਂ ਤਜਰਬਾ ਹੋ ਗਿਆ ਉਦੋਂ ਬਾਅਦ ਤਜਰਬੇ ਦੇ ਆਧਾਰ ਤੇ ਅੱਗੇ ਵਧਣਾ ਚਾਹੀਦਾ।
ਬਿਲਕੁਲ ਜੀ।
ਹਾਂਜੀ।
ਹਾਂਜੀ
ਤਾਂ ਇੱਥੇ ਜਿਹੜਾ ਹੈਗਾ ਸਿੱਟੇ ਗੁੰਦਮੇ ਬਣਨਗੇ ਨੰਬਰ ਇੱਕ, ਵਜਨਦਾਰ ਬਣਨਗੇ, ਦਾਣੇ ਦਾ ਸਾਈਜ਼ ਤੇ ਦਾਣੇ ਦੀ ਚਮਕ ਜ਼ਿਆਦਾ ਹੋਊਗੀ, ਇਹ ਗੱਲ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ।
ਹਾਂਜੀ।
ਤੇ ਝਾੜ ਇਸ ਕਣਕ ਦਾ ਜਾਂ ਤਾਂ ਕੁਆਂਟਲ ਦੋ ਕੁਆਂਟਲ ਵੱਧ ਆਊਗਾ ਜਾਂ ਬਰਾਬਰ ਆਊਗਾ।
ਠੀਕ।
ਖਰਚਾ ਇਹਦੇ ਤੇ ਜਿਹੜਾ ਤੁਸੀਂ ਕਰ ਲਿਆ ਹੁਣ ਤੱਕ, ਤੇ ਇੱਕ ਰੇਹ ਹੋਰ ਲਾਉਣੀ ਹੈ, ਇਹੀ ਖਰਚਾ ਨਾ ਇਹਦੇ ਤੇ ਕੱਖਾਂ ਵਾਲੀ ਹੋਣੀ ਸੀ, ਉਹ ਤੁਸੀਂ ਕਰਤੀ, ਉਹਦੀ ਲੋੜ ਨਹੀਂ ਪੈਣੀ ਸੀ ਜੇ ਪਹਿਲਾ ਪਾਣੀ ਤੁਸੀਂ ਮੰਗਣ ਤੇ ਲਾਇਆ ਹੁੰਦਾ।
ਹਾਂਜੀ। ਹਾਂਜੀ। ਲੇਟ ਲਾਉਣਾ।
ਹੁਣ ਇਹਦੇ ਤੇ ਨਾ ਤਾਂ ਕੋਈ ਤੇਲਾ ਲੱਗਣਾ, ਚੇਪਾ ਲੱਗਣਾ, ਕਿਉਂਕਿ ਇਹ ਵਿਰਲੀ ਆ, ਹਵਾਦਾਰ ਆ, ਤੇ ਨਾ ਇਹਨੂੰ ਪੈਣੀ ਆ ਕੋਈ ਉੱਲੀ ਅੱਲੀ।
ਹਾਂਜੀ ਹਾਂਜੀ।
ਤੁਹਾਡੇ ਖਰਚੇ ਘਟ ਜਾਣੇ ਆ, ਝਾੜ ਜਾਂ ਬਰਾਬਰ ਆਊਗਾ ਜਾਂ ਵੱਧ ਆਊਗਾ।
ਵੱਧ ਆਊਗਾ।
ਸੋ ਮੈਂ ਹੋ ਗਿਆ ਸੀ ਲੇਟ, ਹੋ ਸਕਦਾ ਮੈਂ ਲੰਘ ਹੀ ਜਾਂਦਾ, ਪਰ ਮੈਂ ਆਖਿਆ ਵੀ ਨਹੀਂ, ਅੱਜ ਬੱਬੂ ਦੀ ਤਸੱਲੀ ਕਰਾ ਕੇ ਹੀ ਜਾਣੀ ਹੈ, ਕਿਉਂਕਿ ਇਹ ਮੇਰੀ ਵੱਲ ਕਰਾਉਂਦਾ ਸੀ ਤਸੱਲੀ ਬਿਨਾਂ ਗੱਲ ਤੋਂ। ਸੋ ਦੋਸਤੋ, ਕਣਕ ਤੁਹਾਡੇ ਸਾਹਮਣੇ ਆ, ਵੱਟ ਦੇ ਇਧਰਲੇ ਪਾਸੇ ਜਿਹੜੀ ਤੁਸੀਂ ਦੇਖ ਰਹੇ ਹੋ, ਠੀਕ ਹੈ, ਉਹ ਕਣਕ ਸਾਰੇ ਪਾੜੇ ਬੀਜੇ ਹੋਏ ਆ, ਤੇ ਵੱਟ ਦੇ ਇਧਰਲੇ ਪਾਸੇ ਜਿਹੜੀ ਦੇਖ ਰਹੇ ਹੋ ਇਹ ਖੁੱਲੇ ਪਾੜੇ ਵਾਲੀ ਕਣਕ ਹੈ। ਤੇ ਦੋਹਾਂ ਦਾ ਫਰਕ ਤੁਸੀਂ ਆਪ ਦੇਖ ਲਓ, ਨਜ਼ਾਰੇ ਬੰਨੇ ਪਏ ਆ ਖੁੱਲੇ ਪਾੜੇ ਵਾਲੀ ਕਣਕ ਨੇ। ਬਾਕੀ ਗੱਲ ਖਤਮ ਇੱਥੇ ਹੁੰਦੀ ਹੈ ਵੀ ਜਿਹੜਾ ਬੰਦਾ ਇਹ ਸਮਝਦਾ ਸੀ ਵੀ ਦਬੜੀ ਖਾਨੇ ਵਾਲਾ ਉਹੀ ਮਰੀ ਜਾਂਦਾ, ਇਹਨੂੰ ਪਤਾ ਨਹੀਂ ਸਤਾ ਨਹੀਂ ਕਾਹੇ ਦਾ, ਵੀ ਸਾਨੂੰ ਇੰਨਾ ਚਿਰ ਹੋ ਗਿਆ ਖੇਤੀ ਕਰਦਿਆਂ ਨੂੰ, ਸਾਰੇ ਕਿਸਾਨਾਂ ਨੂੰ, ਮੇਰੇ ਕੋਲੇ ਤਾਂ ਜ਼ਮੀਨ ਵੀ ਹੈ ਨਹੀਂ, ਠੀਕ ਹੈ, ਪਰ ਮੇਰੇ ਕੋਲੇ ਇਹ ਨੌਲੇਜ ਆ।
ਹਾਂਜੀ
ਤਾਂ ਤੁਹਾਡੇ ਕੋਲੇ ਖੇਤੀ ਆ, ਮੇਰੇ ਕੋਲੇ ਨੌਲੇਜ ਆ, ਜੇ ਦੋਨੇ ਰਲ ਜਾਣ ਤਾਂ ਫਾਇਦਾ,
ਹਾਂਜੀ
ਹਾਂਜੀ ਹਾਂਜੀ
ਠੀਕ ਹੈ। ਤਾਂ ਉਹ ਜਿਹੜੀ ਇਹਦੀ ਬਾਈ ਦੀ ਗਲਤਫਹਿਮੀ ਸੀ ਉਹ ਵੀ ਦੂਰ ਹੋ ਗਈ, ਤੇ ਜਿਹੜਾ ਨੌਲੇਜ ਦੇ ਤੇ ਖੇਤੀ ਦੇ ਰਲਣ ਨਾਲ ਰਿਜ਼ਲਟ ਆਉਣਾ ਸੀ ਉਹ ਵੀ ਸਾਹਮਣੇ ਆ, ਤੇ ਹੁਣ ਬਾਈ ਆਪੇ ਮੰਨ ਗਿਆ।
ਹਾਂਜੀ
ਠੀਕ ਹੈ ਬਾਈ, ਆ ਜਾਓ
ਹਾਂਜੀ
ਹਾਂਜੀ ਹੁਣ ਤੱਕ ਹਾਂਜੀ ਹੁਣ ਤੱਕ ਤਾਂ ਸਹੀ ਚੱਲ ਰਿਹਾ, ਬਿਲਕੁਲ ਮੰਨ ਗਏ ਆ।
ਉਰੇ ਜੀ।
ਬਾਕੀ ਅੱਗੇ ਦੇਖੋ ਹੁਣ ਝਾੜ ਦਾ ਕੀ ਬਣਦਾ, ਉਹ ਵੀ ਆਪਾਂ ਸਾਰੇ ਵੀਰਾਂ ਨਾਲ ਸਾਂਝੇ ਕਰਾਂਗੇ ਕੀ ਬਣਦਾ।
ਹਜੇ ਵੀ ਤੌਖਲਾ ਥੋੜਾ ਜਿਹਾ, ਕੋਈ ਨਹੀਂ, ਸਾਰੇ ਕਲੀਅਰ ਕਰ ਦੇਣੇ ਆਪਾਂ।
ਨਹੀਂ ਨਹੀਂ ਭਾਜੀ, ਦੇਖਣ ਨੂੰ ਨਾ ਜਿਵੇਂ ਦੂਸਰੀ ਆਮ ਕਣਕ,
ਹਾਂਜੀ, ਉਹ ਕਹਿੰਦੇ ਹੁੰਦੇ ਨਾ ਬੱਚੇ ਦੇ ਪੈਰ ਪੰਘੂੜੇ ਚੋਂ ਹੀ ਦਿਖ ਜਾਂਦੇ ਆ, ਠੀਕ ਹੈ।
ਜਿਵੇਂ ਦੇਖੋ ਨਾ ਦੂਸਰੀ ਕਣਕ ਬਰੀਕ ਬਰੀਕ ਲੱਗਦੀ ਏ,
ਨਹੀਂ ਨਹੀਂ, ਸਹੀ ਗੱਲ ਹੈ।
ਹਾਂ
ਇਹਦੇ ਨਾਲ ਨਾ ਮੋਟਾ ਮੋਟਾ ਤੇ ਹੈਵੀ ਹੈਵੀ ਦਿਖਦਾ ਵਾ ਦੇਖਣ ਨੂੰ ਵਧੀਆ।
ਹਾਂ, ਕਸੋ ਨਰਗਾ ਨਾੜ ਆ ਨਾ, ਜਾਨ ਚ ਆ,
ਹਾਂ, ਸਹੀ ਗੱਲ ਹੈ, ਇੱਕ ਜਾਨ ਚ ਦੇਖਣ ਨੂੰ
ਹਾਂਜੀ ਹਾਂਜੀ।
ਤੇ ਇਹਦਾ ਸਿੱਟਾ ਵੀ ਤਾਂ ਹੀ ਜਾਨ ਚ ਹੋਣਾ, ਠੀਕ ਹੈ।
ਬਿਲਕੁਲ, ਤਾਂ ਹੀ ਜਾਨ ਚ ਆਉਣਾ, ਬਿਲਕੁਲ ਜੀ ਬਿਲਕੁਲ, ਤਾਂ ਹੀ ਨਾ ਮੋਟਾ ਮੋਟਾ।
ਤੋ ਇਹਨੂੰ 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 ਰੌਸ਼ਨੀ ਵੀ ਪੂਰੀ ਮਿਲ ਰਹੀ ਹੈ, ਤੇ ਰੌਸ਼ਨੀ ਤੋਂ ਤਾਂ ਭੋਜਨ ਬਣਾਉਂਦੀ ਹੈ ਕਣਕ ਮੁੱਖ ਰੂਪ ਨਾਲ
ਜੀ ਜੀ। ਹਾਂ, ਤਾਂ ਕਰਕੇ ਨਾ ਆਮ ਕਣਕ ਨਾਲੋਂ ਇਹਦਾ ਨਾੜ ਬਹੁਤ ਮੋਟਾ ਹੈਵੀ ਜਾ ਰਿਹਾ, ਕਿਉਂਕਿ ਬੀਜ ਸੇਮ ਹੈ, ਬਸ ਇੱਕੋ ਤਕਨੀਕ ਚੇਂਜ ਥੋੜਾ ਜਿਹਾ ਆਪਾਂ ਕੀਤਾ ਜੀ, ਉਹਦੇ ਕਾਰਨ ਆਪਾਂ ਨੂੰ ਬੈਨੀਫਿਟ ਮਿਲੂਗਾ ਅੱਗੇ ਵੀ ਬੈਨੀਫਿਟ।
ਜੀ। ਆਪਾਂ ਵੈਰਾਈਟੀ ਦੱਸਣੀ ਭੁੱਲ ਗਏ,
ਨਹੀਂ, ਵੈਰਾਈਟੀ ਤਿੰਨ ਸੌ ਤਿੰਨ ਤੇ ਅੱਠ ਸੌ ਛੱਬੀ ਮਿਕਸ ਹੈਗੀ ਹੈ ਜੀ।
ਮਿਕਸ ਆ, ਠੀਕ ਹੈ।
ਹਾਂਜੀ
ਸੋ ਦੋਸਤੋ, ਤਿੰਨ ਸੌ ਤਿੰਨ ਤੇ ਅੱਠ ਸੌ ਛੱਬੀ ਮਿਕਸ, ਖੁੱਲੇ ਪਾੜੇ ਵਾਲੀ ਚ ਕਿੱਲੇ ਦਾ ਵੀਹ ਕਿਲੋ ਤੇ ਭੀੜੇ ਪਾੜੇ ਵਾਲੀ ਚ ਕਿੱਲੇ ਦਾ ਪੰਤਾਲੀ ਕਿਲੋ, ਰੇਹ ਦੋਹਾਂ ਚ ਬਰਾਬਰ ਆ, ਪਚਵੰਜਾ ਕਿਲੋ ਕਿੱਲੇ ਦੀ ਡੀਏਪੀ, ਤੇ ਹੁਣ ਤੱਕ ਪਝੱਤਰ ਕਿਲੋ ਕਿੱਲੇ ਦਾ ਪੈ ਗਿਆ ਯੂਰੀਆ।
ਹਾਂਜੀ ਹਾਂਜੀ ਸਭ ਕੁਝ ਬਰਾਬਰ।
ਪਾਣੀ ਵੀ ਇੱਕੇ ਦਿਨ ਲੱਗ ਗਿਆ ਇਹਨੂੰ, ਤੇ ਹੁਣ ਚੱਲ ਸੋ ਚੱਲ ਜੋ ਵੀ ਇਹਦੀ ਪੋਜੀਸ਼ਨ ਹੋਏਗੀ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਵਾਂਗੇ। ਤੇ ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਤੇ ਜਿਵੇਂ ਬੱਬੂ ਦਾ ਬਾਈ ਦਾ ਤੌਖਲਾ ਦੂਰ ਹੋਇਆ, ਜੇ ਤੁਸੀਂ ਵੀ ਤਜਰਬਾ ਕਰੋਗੇ ਤੌਖਲਾ ਤੁਹਾਡਾ ਵੀ ਦੂਰ ਹੋ ਜਾਊਗਾ। ਇੱਕ ਗੱਲ ਮੈਂ ਕਹਿ ਦਿੰਦਾ ਤੁਹਾਨੂੰ ਟਿਕਾ ਕੇ ਵੀ ਗੁਰਪ੍ਰੀਤ ਸਿੰਘ ਦਬੜੀ ਖਾਨਾ ਜਿਹੜਾ ਹੈਗਾ ਉਹ ਸੱਚ ਤੇ ਖੜਾ, ਸੱਚ ਬੋਲਦਾ, ਖੇਤਾਂ 'ਚੋਂ ਬੋਲਦਾ ਤੇ ਖੇਤਾਂ 'ਚ ਕਰਵਾ ਕੇ ਬੋਲਦਾ, ਐਦਾਂ ਹੀ ਨਹੀਂ।
ਇੱਕ ਮਿੰਟ, ਮੈਂ ਬਾਈ ਦੀ ਗੱਲ ਟੋਕ ਰਿਹਾ। ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਪਣਾ ਥੋੜ੍ਹਾ ਯਕੀਨ ਕਰਨਾ ਔਖਾ ਹੁੰਦਾ ਹੈ। ਮੇਰੇ ਵਾਂਗੂ ਮੈਂ ਵੀ ਕਿਸਾਨ ਆ, ਜਿਵੇਂ ਆਪਾਂ ਮੀਡੀਅਮ ਕਿਸਾਨ ਹੈਗੇ ਆ, ਵੀ ਥੋੜ੍ਹਾ ਜਿਹਾ ਔਖਾ ਲੱਗਦਾ ਵੀ ਆਪਣਾ ਨੁਕਸਾਨ ਨਾ ਹੋ ਜੇ, ਤੇ ਆਪਾਂ ਥੋੜ੍ਹੇ ਥੋੜ੍ਹੇ ਖੇਤ 'ਤੇ ਤਜਰਬਾ ਕਰ ਸਕਦੇ ਹਾਂ। ਜਿਵੇਂ ਮੈਂ ਚੁਣਿਆ, ਮੈਂ ਪਹਿਲੀ ਵਾਰੀ ਤਜਰਬਾ ਕੀਤਾ, ਜਿਵੇਂ ਪੰਜ ਕਨਾਲਾਂ ਚੁਣੀਆਂ ਨੇ, ਮਤਲਬ ਦਸ ਦਸ ਕਨਾਲਾਂ ਦਾ ਆਪਣਾ ਖੇਤ ਹੈ। ਤਾਂ ਸਾਰੇ ਵੀਰਾਂ ਨੂੰ ਬੇਨਤੀ ਵੀ ਥੋੜ੍ਹਾ ਥੋੜ੍ਹਾ ਤਜਰਬਾ ਕਰਕੇ ਜ਼ਰੂਰ ਦੇਖੋ ਵੀ ਇਹਦੇ ਨਾਲ ਜ਼ਿਆਦਾ ਕੋਈ ਨੁਕਸਾਨ ਨਹੀਂ ਹੁੰਦਾ। ਪਹਿਲੀ ਗੱਲ ਤਾਂ ਨੁਕਸਾਨ ਹੋਣਾ ਹੀ ਨਹੀਂ। ਜੇ ਆਪਾਂ ਨੂੰ ਫਿਰ ਵੀ ਡਰ, ਮੇਰੇ ਵਾਂਗੂ ਸਾਰੇ ਵੀਰਾਂ ਨੂੰ ਡਰ ਲੱਗਦਾ ਹੈ, ਤਾਂ ਆਪਾਂ ਥੋੜ੍ਹਾ ਤਜਰਬਾ ਕਰਕੇ ਦੇਖ ਸਕਦੇ ਹਾਂ ਤੇ ਅੱਗੇ ਆਪਾਂ ਵਧਾ ਸਕਦੇ ਹਾਂ ਜੀ।
ਬਾਕੀ ਬਾਕੀ ਗੱਲ ਇਹ ਆ ਵੀ ਤਜਰਬੇ ਦਾ ਰਿਸਕ ਤੁਹਾਡਾ ਹੈ ਹੀ ਨਹੀਂ, ਉਹਦਾ ਦਬੜੀ ਖਾਨੇ ਦਾ, ਠੀਕ ਹੈ।
ਬਿਲਕੁਲ ਜੀ ਬਿਲਕੁਲ।
ਤੁਹਾਡੇ ਖੇਤਾਂ 'ਚ ਕੋਈ ਆਇਆ ਡੂਢ ਲੱਖ ਤਨਖਾਹ ਲੈਣ ਵਾਲਾ ਡਾਕਟਰ ਅੱਜ ਤੱਕ ਜਿਹੜਾ ਇਹ ਕਹਿੰਦਾ ਹੋਵੇ ਵੀ ਤੂੰ ਐਂ ਕਰ ਤੇ ਰਿਸਕ ਮੇਰਾ, ਤਜਰਬਾ ਤੇਰਾ? ਕੋਈ ਨਹੀਂ ਆਇਆ,
ਕੋਈ ਨਹੀਂ
ਨਹੀਂ ਆਇਆ ਜੀ, ਨਹੀਂ,
ਠੀਕ ਹੈ,
ਆਉਂਦਾ ਜੀ, ਉਹ ਤਾਂ ਅੱਗ ਫੜਨ
ਬਿਲਕੁਲ।
ਠੀਕ ਹੈ, ਹਾਂ ਠੀਕ ਹੈ।
ਵਾਲੀ ਗੱਡੀਆਂ ਹੀ ਆਉਂਦੀਆਂ ਨੇ ਬਸ।
ਇੱਕੋ ਇੱਕ ਬੰਦਾ ਇੰਡੀਆ 'ਚੋਂ ਗੁਰਪ੍ਰੀਤ ਦਬੜੀ ਖਾਨਾ, ਵਾਹਿਗੁਰੂ ਦੀ ਕਿਰਪਾ ਨਾਲ, ਜਿਹੜਾ ਕਹਿੰਦਾ ਵੀ ਚਾਰ ਕਨਾਲਾਂ ਮੇਰੇ ਹਿਸਾਬ ਨਾਲ ਚੱਲ ਕੇ ਦੇਖ ਲਾ, ਜੇ ਉਹਨਾਂ ਚਾਰਾਂ 'ਚੋਂ ਤੇਰਾ ਕੋਈ ਘਾਟਾ ਹੋ ਗਿਆ ਤਾਂ ਉਹਦੀ ਭਰਪਾਈ ਮੈਂ ਕਰੂੰਗਾ, ਠੀਕ ਹੈ। ਤੇ ਘਾਟਾ ਅੱਜ ਤੱਕ ਉੱਨੀ ਸਾਲਾਂ ਦੇ ਤਜਰਬੇ 'ਚ ਕਿਸੇ ਨੂੰ ਹੋਇਆ ਨਹੀਂ, ਠੀਕ ਹੈ ਜੀ।
ਹਾਂਜੀ। ਪੈਣਾ ਹੀ ਨਹੀਂ ਜੀ, ਕਣਕ ਨੂੰ ਵੇਖੀਏ ਤੇ ਪੈਣਾ ਹੀ ਨਹੀਂ ਜੀ, ਖੜੀ ਬਹੁਤ ਵਧੀਆ ਜੀ।
ਬਿਲਕੁਲ ਬਿਲਕੁਲ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਰਿਕਮੈਂਡ ਕਰ ਦਿਓ, ਪੇਜ ਨੂੰ ਰਿਕਮੈਂਡ ਕਰ ਦਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।